2024 ਦਾ ਧੀਆਂ ਦਾ ਲੋਹੜੀ ਮੇਲਾ ਸੁਰਿੰਦਰ ਛਿੰਦਾ ਜੀ ਦੀ ਯਾਦ ਨੂੰ ਸਮਰਪਿਤ ਹੋਵੇਗਾ। ਕਦੇ ਉਹਨੂੰ ਕੋਈ ਨਹੀਂ ਸੀ ਆ ਲੋਹੜੀ ਮੇਲੇ ਦੀ ਡੇਟ ਉਹ ਪੁੱਛ ਕੇ ਰੱਖਦਾ ਸੀ ਕਿ ਮੈਂ 11 ਜਨਵਰੀ ਨੂੰ ਚਾਹੇ 5 ਲੱਖ ਦਾ ਅਖਾੜਾ ਹੋਵੇ ਮੈਂ ਜਾਣਾ ਨਹੀਂ, ਮੈਂ ਧੀਆਂ ਦਾ ਲੋਹੜੀ ਮੇਲਾ ਮਨਾਉਣਾ। ਇਹੀ ਸੀ ਸੁਰਿੰਦਰ ਛਿੰਦੇ ਦੀ ਪਹਿਚਾਨ, ਉਹਦੀ ਦੋਸਤੀ। ਕਾਰ ਹੋਣਾ ਹੋਰ ਹੋਣਾ ਉਹ ਵੱਖਰੀ ਗੱਲ ਹੈ, ਪਰ ਉਹ ਇੱਕ ਸਟੇਜ ਦਾ ਧਨੀ ਆਰਟਿਸਟ, ਉਹਦੇ ਜਿਹੜੀਆਂ ਲੋਕਾਂ ਦੀਆਂ ਪਿਆਰ ਦੀਆਂ ਤੰਦਾਂ ਉਹਦੇ ਨਾਲ ਜੁੜੀਆਂ ਹੋਈਆਂ ਸੀ। ਇਹ ਜਿਹੜਾ ਵੱਖਰਾ ਰਿਸ਼ਤਾ ਸੁਰਿੰਦਰ ਛਿੰਦੇ ਨੇ ਲੋਕਾਂ ਨਾਲ ਕਾਇਮ ਕੀਤਾ ਸੀ, ਉਹੀ ਅੱਖਾਂ 'ਚੋਂ ਹੰਝੂ ਆਉਂਦੇ ਆ।
ਸ਼੍ਰੋਮਣੀ ਗਾਇਕ ਸੁਰਿੰਦਰ ਛਿੰਦਾ ਜੀ ਭਲੇ ਸਦੇਵੀ ਵਿਛੋੜਾ ਦੇ ਗਏ ਨੇ, ਪਰ ਉਹਨਾਂ ਦੀ ਅੱਜ ਯਾਦ ਦੇ ਵਿੱਚ ਇਹ ਪਾਠ ਕਰਾਇਆ ਜਾ ਰਿਹਾ ਲੁਧਿਆਣਾ ਦੇ ਵਿੱਚ ਤੇ ਸਾਡੇ ਨਾਲ ਉਹਨਾਂ ਦੇ ਪੁਰਾਣੇ ਸਾਥੀ ਕੇ.ਕੇ. ਬਾਵਾ ਜੀ ਮੌਜੂਦ ਹੈ। ਬਾਵਾ ਜੀ, ਤੁਸੀਂ ਬੜਾ ਟਾਈਮ ਹੰਡਾਇਆ ਉਹਨਾਂ ਦੇ ਨਾਲ ਤੇ ਹੁਣ ਤੁਸੀਂ ਪਹਿਲਾਂ ਵੀ ਵਾਅਦਾ ਕੀਤਾ ਸੀ ਕਿ ਉਹਨਾਂ ਦੀ ਯਾਦ ਦੇ ਵਿੱਚ ਅਸੀਂ ਮੇਲਾ ਕਰਾਂਗੇ। ਕੀ ਹੁਣ ਤੁਸੀਂ ਕਹਿਣਾ ਚਾਹੁੰਦੇ ਹੋ, ਜਿਹੜਾ ਮੇਲਾ ਉਹ ਕਿਸ ਤਰੀਕੇ ਨਾਲ ਉਹਨਾਂ ਦੀ ਯਾਦ 'ਚ ਮਨਾਇਆ ਜਾਊਗਾ?
2024 ਦਾ ਧੀਆਂ ਦਾ ਲੋਹੜੀ ਮੇਲਾ ਸੁਰਿੰਦਰ ਛਿੰਦਾ ਜੀ ਦੀ ਯਾਦ ਨੂੰ ਸਮਰਪਿਤ ਹੋਵੇਗਾ। ਵੱਡੀ ਗੱਲ ਇਹ ਆ ਵੀ ਸੁਰਿੰਦਰ ਛਿੰਦਾ ਜਿਹੜੀਆਂ ਪੈੜਾਂ ਕਰ ਗਿਆ, ਜਿਹੜਾ ਦੇਸ਼ ਵਿਦੇਸ਼ ਦੇ ਅੰਦਰ ਜਿੱਥੇ ਗੀਤ ਸੰਗੀਤ ਦੇ ਮਾਮਲੇ 'ਚ ਪੈੜਾਂ ਕਰ ਗਿਆ, ਉੱਥੇ ਇੱਕ ਦੋਸਤਾਂ ਦੀ ਵਿਸ਼ਾਲ ਦੁਨੀਆ ਦਾ ਦਾਇਰਾ ਜਿਹੜਾ ਉਸ ਇਨਸਾਨ ਨੇ ਬਣਾਇਆ, ਸ਼ਾਇਦ ਹੀ ਕਿਸੇ ਆਰਟਿਸਟ ਦਾ ਹੋਵੇ। ਇਹ ਮੈਂ ਸਮਝਦਾ ਉਹਦੀ ਵਿਲੱਖਣ ਇੱਕ ਪਹਿਚਾਨ, ਇੱਕ ਵਿਲੱਖਣ ਸਮਾਜ ਨੂੰ ਦੇਣ, ਇੱਕ ਵਿਲੱਖਣ ਸਮਾਜ ਨੂੰ ਸੇਧ ਵੀ ਹੈ, ਕਿਉਂਕਿ ਸਮਾਜ ਨੂੰ ਰਸਤਾ ਦਿਖਾ ਗਿਆ ਕਿ ਦੋਸਤੀ ਦੀ ਵੀ ਇੱਕ ਵੱਖਰੀ ਦੁਨੀਆ ਹੁੰਦੀ ਹੈ। ਉਹ ਕਦੇ ਪੈਸੇ ਦਾ ਲਾਲਚ ਨਹੀਂ ਸੀ ਕਰਦਾ, ਕਦੇ ਉਹਨੂੰ ਕੋਈ ਨਹੀਂ ਸੀ ਆ ਲੋਹੜੀ ਮੇਲੇ ਦੀ ਡੇਟ ਉਹ ਪੁੱਛ ਕੇ ਰੱਖਦਾ ਸੀ ਕਿ ਮੈਂ 11 ਜਨਵਰੀ ਨੂੰ ਚਾਹੇ 5 ਲੱਖ ਦਾ ਅਖਾੜਾ ਹੋਵੇ ਮੈਂ ਜਾਣਾ ਨਹੀਂ, ਮੈਂ ਧੀਆਂ ਦਾ ਲੋਹੜੀ ਮੇਲਾ ਮਨਾਉਣਾ। ਇਹੀ ਸੀ ਸੁਰਿੰਦਰ ਛਿੰਦੇ ਦੀ ਪਹਿਚਾਨ, ਉਹਦੀ ਦੋਸਤੀ, ਉਹਦਾ ਜਿਹੜੀ ਚਿਹਰੇ ਦੀ ਮੁਸਕਰਾਹਟ ਸੀ, ਅੱਜ ਨਹੀਂ ਮਿਲਣੀ, ਅੱਜ ਕਿਤੇ ਨਹੀਂ ਦਿਖਾਈ ਦੇਣੀ। ਇਹ ਉਹਦਾ ਇੱਕ ਵੱਖਰਾ ਪਿਆਰ ਸੀ।
ਉਹਨਾਂ ਦੀ ਕਵਿਤਾਵਾਂ ਦੇ ਵਿੱਚ ਇੱਕ ਅਲੱਗ ਆਵਾਜ਼ ਹੁੰਦੀ ਸੀਗੀ, ਉਹਨਾਂ ਦੀ ਜਿਹੜਾ ਮਿਰਜ਼ਾ ਹੁੰਦਾ ਸੀ ਉਹ ਅਲੱਗ ਹੁੰਦਾ ਸੀ। ਕਿਤੇ ਨਾ ਕਿਤੇ ਲੱਗਦਾ ਕਿ ਆਵਾਜ਼ਾਂ ਅਮਰ ਹੋ ਜਾਂਦੀਆਂ, ਭਲੇ ਬੰਦਾ ਕਿਤੇ ਨਾ ਕਿਤੇ ਸਾਨੂੰ ਸਦੈਵੀ ਵਿਛੋੜਾ ਦੇ ਦੇ, ਆਵਾਜ਼ ਅਮਰ ਰਹਿ ਜਾਂਦੀ ਹੈ।
ਵਾਕਿਆ ਹੀ ਤੁਹਾਡੀ ਗੱਲ ਠੀਕ ਹੈ, ਇਹ 'ਚ ਕੋਈ ਸ਼ੱਕ ਨਹੀਂ, ਕਿਉਂਕਿ ਸਟੇਜ ਦਾ ਧਨੀ ਹੋਣਾ ਬਹੁਤ ਵੱਡੀ ਗੱਲ ਹੈ। ਗੀਤਕਾਰ ਹੋਣਾ ਹੋਰ ਹੋਣਾ ਉਹ ਵੱਖਰੀ ਗੱਲ ਹੈ, ਪਰ ਉਹ ਇੱਕ ਸਟੇਜ ਦਾ ਧਨੀ ਆਰਟਿਸਟ ਸੀ। ਜਦ ਉਹ ਸਟੇਜ ਤੇ ਚੜ੍ਹਦਾ ਸੀ ਤਾਂ ਸਟੇਜ ਦੀਆਂ ਆਏ ਅੱਖਾਂ, ਕੰਨ, ਦਿਲੋਂ ਦਿਮਾਗ, ਸਰੋਤਿਆਂ ਦਾ ਸਿੱਧਾ ਕਨੈਕਸ਼ਨ ਸੁਰਿੰਦਰ ਛਿੰਦੇ ਨਾਲ ਜੁੜਦਾ ਸੀ। ਇਹੀ ਉਹ ਵਿਲੱਖਣ ਉਹਦੀ ਪਹਿਚਾਣ ਸੀ।
ਤੇ ਕਿਤੇ ਨਾ ਕਿਤੇ ਹੁਣ ਪਿੱਛੇ ਕੇ ਦੇਖਣ ਨੂੰ ਮਿਲਿਆ, ਜਦੋਂ ਉਹਨਾਂ ਦਾ ਅੰਤਿਮ ਸੰਸਕਾਰ ਸੀ, ਲੋਕਾਂ ਦੇ ਹੰਝੂ ਨਿਕਲ ਆਏ, ਜਿਹੜੇ ਉਹਨਾਂ ਦੇ ਚਾਹਵਾਨ ਸੀਗੇ ਲੱਖਾਂ ਦੀ ਤਾਦਾਦ 'ਚ ਸ਼ਮਸ਼ਾਨ ਘਾਟ ਪਹੁੰਚੇ, ਉਹਨਾਂ ਦੇ ਘਰਾਂ 'ਚ ਘਰ ਪਹੁੰਚੇ, ਪਰ ਉਹਨਾਂ ਦੇ ਆਂਸੂ ਨਿਕਲ ਰਹੇ ਸੀਗੇ ਕਿ ਗਾਇਕ ਭਲੇ ਸਰੀਰ ਤੋਂ ਚਲਾ ਗਿਆ ਪਰ ਉਹਨਾਂ ਦੀ ਆਵਾਜ਼ ਆਖਰ 'ਚ ਸੁਣਨ ਨੂੰ ਮਿਲਦੀ ਸੀ। ਪਰ ਹੰਸਰਾਜ ਹੰਸ ਪਹੁੰਚੇ ਸੀ, ਉਹ ਕਹਿੰਦੇ ਕਾਪੀ ਪੈਨ ਤੱਕ ਮੰਗਾ ਲਿਆ ਸੀ, ਮੈਨੂੰ ਕੁਝ ਕਹਿਣਾ ਚਾਹੁੰਦੇ ਸੀ ਪਰ ਕਹਿੰਦੇ ਕਹਿੰਦੇ ਰਹਿ ਗਏ।
ਇਹ 'ਚ ਕੋਈ ਸ਼ੱਕ ਨਹੀਂ, ਕਿਉਂਕਿ ਦੇਖੋ ਗੱਲ ਇਹ ਆ, ਕੀ ਰਿਸ਼ਤਾ ਸੀ ਤੁਸੀਂ ਇਹ ਪਹਿਚਾਨੋ, ਉਸ ਦਾ ਕੀ ਰਿਸ਼ਤਾ ਸੀ, ਮੇਰੇ ਨਾਲ ਕੀ ਰਿਸ਼ਤਾ ਸੀ, ਤੁਹਾਡੇ ਨਾਲ ਕੀ ਰਿਸ਼ਤਾ ਸੀ, ਇਹਨਾਂ ਨਾਲ ਕੀ ਰਿਸ਼ਤਾ ਸੀ।
ਇਹ ਜਿਹੜਾ ਵਿਲੱਖਣ ਰਿਸ਼ਤਾ, ਨਹੀਂ ਤਾਂ ਕੋਈ ਮਾਮਾ ਲੱਗਦਾ ਹੁੰਦਾ, ਕੋਈ ਚਾਚਾ ਲੱਗਦਾ, ਕੋਈ ਤਾਇਆ ਲੱਗਦਾ ਤਾਂ ਅਸੀਂ ਉਹਨੂੰ ਯਾਦ ਕਰਦੇ ਹਾਂ। ਇਹ ਮਾਮੇ ਚਾਚੇ ਕਰਕੇ ਨਹੀਂ ਸੀ, ਉਹਦਾ ਇੱਕ ਦੋਸਤੀ ਦਾ, ਉਹਦੇ ਜਿਹੜੀਆਂ ਲੋਕਾਂ ਦੀਆਂ ਪਿਆਰ ਦੀਆਂ ਤੰਦੀਆਂ ਉਹਦੇ ਨਾਲ ਜੁੜੀਆਂ ਹੋਈਆਂ ਸੀ। ਇਹ ਜਿਹੜਾ ਵੱਖਰਾ ਰਿਸ਼ਤਾ ਸੁਰਿੰਦਰ ਛਿੰਦੇ ਨੇ ਲੋਕਾਂ ਨਾਲ ਕਾਇਮ ਕੀਤਾ ਸੀ, ਉਹੀ ਅੱਖਾਂ 'ਚੋਂ ਹੰਝੂ ਆਉਂਦੇ ਆ, ਉਹ ਪਿਆਰ ਦੇ, ਸਤਿਕਾਰ ਦੇ, ਵਿਦਾਇਗੀ ਦੇ, ਜਿਹੜਾ ਵੈਰਾਗ ਦੇ, ਉਹ ਹੰਝੂ ਲੋਕਾਂ ਦੇ ਅੱਖਾਂ 'ਚੋਂ।
ਤੇ ਤੁਸੀਂ ਦੇਖ ਲਿਆ ਜਿਸ ਤਰੀਕੇ ਦੇ ਨਾਲ ਜਿਹੜਾ ਤੀਆਂ ਦਾ ਮੇਲਾ ਵਾ ਜਿਹੜਾ 11 ਜਨਵਰੀ ਨੂੰ ਮਨਾਇਆ ਜਾ ਰਿਹਾ, ਉਹ ਸੁਰਿੰਦਰ ਛਿੰਦਾ ਦੀ ਹੁਣ ਯਾਦ 'ਚ ਮਨਾਇਆ ਜਾਊਗਾ। ਕੇ.ਕੇ. ਬਾਵਾ ਨੇ ਇਸ ਚੀਜ਼ ਦਾ ਐਲਾਨ ਕੀਤਾ ਹੈ ਕਿ ਅੱਜ ਉਹਨਾਂ ਨੂੰ ਸ਼ਰਧਾਂਜਲੀ ਦੇ ਰੂਪ 'ਚ ਕਿਹਾ ਗਿਆ ਕਿ ਜਿਹੜਾ ਅਸੀਂ ਤੀਆਂ ਦਾ ਮੇਲਾ ਮਨਾਉਂਦੇ ਹਾਂ, ਉਹ ਹੁਣ ਸੁਰਿੰਦਰ ਛਿੰਦਾ ਦੀ ਯਾਦ ਦੇ ਵਿੱਚ ਹਰ ਸਾਲ ਮਨਾਇਆ ਜਾਊਗਾ। ਲੁਧਿਆਣਾ ਤੋਂ ਕੈਮਰਾ ਪਰਸਨ ਗੁਰਮੀਤ ਸਿੰਘ ਬੁਲਾਰਾ ਦੇ ਨਾਲ ਅਭਿਸ਼ੇਕ ਜਲੋਟਾ, SMZ news Ludhiana.